ਅੱਜ ਦਾ ਜਿਹੜਾ ਕੈਂਪ ਹੈ ਇਹ ਨੈਸ਼ਨਲ ਕਮਿਸ਼ਨ ਦੇ ਸੋ ਜਨਰੇਲ ਲੱਗਿਆ ਔਰ ਇਹਦੇ ਵਿੱਚ ਸਟੇਟ ਕਮਿਸ਼ਨ ਦੀ ਕਿਉਂਕਿ ਮੈਂ ਸਟੇਟ ਦਾ ਚੇਅਰਪਰਸਨ ਹਾਂ ਤੇ ਇਹ ਮੇਰੀ ਸਟੇਟ ਹੈ ਔਰ ਮੇਰੀ ਹੀ ਰਿਸਪਾਂਸਿਬਿਲਟੀ ਬੰਦੀ ਹੈ ਸਾਰੇ ਬੱਚਿਆਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾ ਮਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦਵਾਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰੀ ਸੇਵਾਵਾਂ ਮੋਨਾਂ ਦੀਆਂ ਬਰੂਹਾ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਜਿਸ ਤਹਿਤ ਪੰਜਾਪੜ੍ਹ ਚੈਂਪ ਲਗਾਏ ਜਾ ਰਹੇ ਨੇ ਇਹਨਾਂ ਕੈਂਪਾਂ ਚ ਸਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ ਜਿਸ ਦੇ ਚੱਲਦਿਆਂ ਇੱਕੋ ਛਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ ਅੱਜ ਬਹੁਤ ਸਾਰੇ ਸਾਡੇ ਕੰਮ ਹੈ ਜਿਹੜੇ ਪਿੰਡਾਂ ਦੇ ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ ਬੜਾ ਖੱਜਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ ਬਹੁਤ ਫਾਇਦਾ ਮਿਲਦਾ ਭਾਜੀ ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ ਕੰਮ ਨਹੀਂ ਹੁੰਦੇ ਸੀਗੇ ਅੱਜ ਸਾਡੇ ਇੱਥੇ ਹੀ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰਿਆਂ ਦੇ ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹੱਤ ਪੂਰਬ ਪੰਜਾਬ ਵਾਸੀਆਂ ਨੂੰ ਅਜਿਹੇ ਸਰਕਾਰੀ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੀ ਕਿੜੇ ਮਾਰਨ ਦੀ ਲੋੜ ਨਹੀਂ ਬਲਕਿ ਖੁਦ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਵੇਗਾ ਤੇ ਜੋ ਵੀ ਸਰਟੀਫਿਕੇਟ ਤੁਸੀਂ ਬਣਵਾਉਣਾ ਹੈ ਉਸ ਸੰਬੰਧੀ ਸਾਰੀ ਜਾਣਕਾਰੀ ਤੁਹਾਨੂੰ ਦੇ ਕੇ ਜਾਵੇਗਾ ਨਿਰਧਾਰਿਤ ਦਿਨਾਂ ਅੰਦਰ ਬਿਨਾਂ ਕਿਸੇ ਖੱਜਲ ਖਵਾਰੀ ਤੁਹਾਨੂੰ ਸਰਟੀਫਿਕੇਟ ਵੀ ਮਿਲ ਜਾਵੇਗਾ ਔਰ ਮੇਰੀ ਹੀ ਰਿਸਪਾਂਸਿਬਿਲਟੀ ਬੰਦੀ ਹੈ ਇਹ ਸਾਰੇ ਬੱਚਿਆਂ ਦੀ ਕਿ ਉਹਨਾਂ ਬਾਰੇ ਉਹਨਾਂ ਦੀ ਸੁੱਖ ਸੁਵਿਧਾ ਬਾਰੇ ਜਾਂ ਉਹਨਾਂ ਦੀ ਕਿਸੇ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹਨੂੰ ਪੂਰਾ ਕਰਨ ਵਾਸਤੇ ਉਹਦੀ ਰਿਸਪੌਂਸਿਬਿਲਟੀ ਨੈਸ਼ਨਲ ਤੇ ਸਟੇਟ ਕਮਿਸ਼ਨ ਦੀ ਇਕੱਠੀ ਹੈ ਤੇ ਇਹ ਜਿਹੜਾ ਕੈਂਪ ਲੱਗਿਆ ਜਿਹੜੇ ਬੱਚੇ ਅ ਕਿਸੇ ਤਰੀਕੇ ਨਾਲ ਕਿਸੇ ਕਾਰਨ ਕਰਕੇ ਜਿੰਨਾ ਤੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਹੀਂ ਪਹੁੰਚ ਕਰ ਪਾਉਂਦਾ ਫਿਰ ਉਹਨਾਂ ਨੂੰ ਅਸੀਂ ਤਾਂ ਕੈਂਪ ਲਗਾਨੇ ਆਂ ਔਰ ਉਸ ਕੈਂਪਾਂ 'ਚ ਬੁਲਾਨੇ ਆਂ ਹੁਣ ਇਸ ਵੇਲੇ ਸੀਐਮ ਸਾਹਿਬ ਨੇ ਵੀ ਹੁਕਮ ਦਿੱਤੇ ਨੇ ਕੀ ਡਿਸਟ੍ਰਿਕਟ ਮੈਜਿਸਟਰੇਟਸ ਨੂੰ ਕਿ ਅਲੱਗ-ਅਲੱਗ ਸਬਡਿਵੀਜ਼ਨਸ ਜਾ ਕੇ ਕੈਂਪ ਲਾਣ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੋਲਵ ਕਰਨ ਲੇਕਿਨ ਇਹ ਜਿਹੜਾ ਕੈਂਪ ਐ ਸਪੈਸੀਫਿਕਲੀ ਬੱਚਿਆਂ ਵਾਸਤੇ ਹੈ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਕੋਵਿਡ ਵਿੱਚ ਪੇਰੈਂਟਸ ਨਹੀਂ ਰਹੇ ਜਾਂ ਕੋਵਿਡ ਤੋਂ ਬਾਅਦ ਪੇਰੈਂਟਜ਼ ਚਲਤ ਗਈ ਜਾਂ ਪੇਰੈਂਟਸ ਦਾ ਡਿਵੋਰਸ ਹੋ ਗਿਆ ਡੈਥ ਕਿਸੇ ਕਾਰਨ ਕਰਕੇ ਹੋ ਗਈ ਤੇ ਉਹ ਬਿਲਕੁਲ ਉਹਨਾਂ ਦੀ ਹੈਲਪ ਕਰਨ ਵਾਸਤੇ ਕੋਈ ਨਹੀਂ ਹੁੰਦਾ ਔਰ ਕੋਈ ਰਾਹ ਨਹੀਂ ਨਜ਼ਰ ਇਸ ਕਰਕੇ ਉਹਦੇ ਵਾਸਤੇ ਉਹਨਾਂ ਦੀ ਹੈਲਥ ਉਹਨਾਂ ਦੀ ਨਿਊਟ੍ਰੀਸ਼ਨ ਉਹਨਾਂ ਦੇ ਜਸਟਿਸ ਉਹਨਾਂ ਦੀ ਐਜੂਕੇਸ਼ਨ ਉਹ ਉਹਨਾਂ ਨੂੰ ਠੀਕ ਤਰ੍ਹਾਂ ਮਿਲ ਰਹੀ ਨਹੀਂ ਮਿਲ ਰਹੀ ਉਹਨਾਂ ਤੱਕ ਇੱਕ ਪਹੁੰਚ ਕਰਨ ਵਾਸਤੇ ਅਸੀਂ ਇਹ ਕੈਂਪ ਲਾਇਆ ਤੇ ਮੈਨੂੰ ਉਮੀਦ ਹੈ ਕਿ ਇਦਾਂ ਦੇ ਕੈਂਪਸ ਜੀ ਹੋਰ ਵੀ ਬਹੁਤ ਲਾਵਾਂਗੇ ਇਹਦਾ ਫਾਇਦਾ ਸਾਰੇ ਲੋਕਾਂ ਨੂੰ ਪੂਰਾ ਪਹੁੰਚੇਗਾ ਮੈਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਰਿਕਵੈਸਟ ਕਰਦਾ ਕਿ ਇਹਨੂੰ ਸੰਜੀਦਤਾ ਨਾਲ ਲੈਂ ਵਿਦਿਨ ਜੇ ਟਾਈਮ ਫਰੇਮ ਹੈ ਉਹਦੇ ਵਿੱਚ ਇਹ ਇਹ ਮੈਨੂੰ ਉਮੀਦ ਹੈ ਕਿ ਇਹ ਸਾਰਾ ਜਿਹੜਾ ਐਗਜ਼ੀਕਿਊਟ ਕਰ ਲੈਣਗੇ ਜਿਹੜੇ ਜਿਹੜੇ ਬੱਚਿਆਂ ਦੀ ਗ੍ਰੀਵੈਂਸਿਸ ਹੈਗੀਆਂ ਉਹਨੂੰ ਠੀਕ ਕਰਨਗੇ ਅੱਗੇ ਤੋਂ ਵੀ ਮੈਂ ਤੁਹਾਡੇ ਚੈਨਲ ਦੇ ਸਵਜਨਿਆਂ ਨੂੰ ਇਹ ਸਾਰਿਆਂ ਨੂੰ ਇੱਕ ਮੈਸੇਜ ਪਾਣਾ ਚਾਹਨਾ ਹੈ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਬੱਚਿਆਂ ਨੂੰ ਐਜੂਕੇਸ਼ਨ ਚ ਹੈਲਥ ਵਿੱਚ ਨਿਊਟ੍ਰੀਸ਼ਨ ਚ ਰਾਈਟ ਟੂ ਲਾਈਫ ਚ ਰਾਈਟ ਟੂ ਹੈਪੀਨੈਸ ਵਿੱਚ ਕੋਈ ਪ੍ਰੋਬਲਮ ਆਂਦੀ ਹੈ ਤੇ ਅਸੀਂ ਬੈਠੇ ਆਂ ਔਰ ਸਾਡੇ ਅਸੀਂ ਤਤਪਰ ਆਂ ਸਾਨੂੰ ਕਦੀ ਵੀ ਅਪਰੋਚ ਕਰ ਸਕਦੇ ਆ ਥੈਂਕ ਯੂ ਵੈਰੀ ਮਚ ਸਰ ਚਾਈਲਡ ਲੇਬਰ ਦੀ ਬਹੁਤ ਵੱਡੀ ਦਿੱਕਤ ਹੈ ਚਾਈਲਡ ਨੂੰ এডਿਕੇਸ਼ਨ ਹੀ ਮਿਲ 파 ਰਹੀ ਸਕੂਲਾਂ ਤੱਕ ਬੱਚੇ ਨਹੀਂ ਪਹੁੰਚ 파 ਰਹੇ ਉਹਨਾਂ ਵਾਸਤੇ ਕੀ ਕਰ ਰਹੇ ਆ ਅੱਜ ਇਸ ਕੈਂਪ ਵਿੱਚ ਹਰਡ ਡਿਪਾਰਟਮੈਂਟ ਜਿਹੜਾ ਹਾਜ਼ਰ ਹੋਇਆ ਉਹਦੇ ਵਿੱਚ ਚਾਈਲਡ ਲੇਬਰ ਡਿਪਾਰਟਮੈਂਟ ਵੀ ਹੈ ਅਸੀਂ ਉਹਨਾਂ ਨੂੰ ਸਟਾਰਟ ਕੀਤਾ ਹੈ ਕਿ ਉਹ ਜਗ੍ਹਾ ਜਗ੍ਹਾ ਦੇ ਜਿੱਥੇ ਇੰਡਸਟਰੀਅਲ ਏਰੀਆ ਨੇ ਉੱਥੇ ਜਾ ਕੇ ਛਾਪੇ ਲਾਣ ਔਰ ਬੱਚਿਆਂ ਨੂੰ ਜੇ ਬੱਚੇ ਲੇਬਰ ਕਰਦੇ ਨੇ ਤੇ ਉਹਨਾਂ ਨੂੰ ਉੱਥੋਂ ਫੜ ਕੇ ਲਿਆਣ ਉਹਨਾਂ ਨੂੰ ਰੀਇੰਡਕਟ ਕਰਨ ਸੋਸਾਇਟੀ ਵਿੱਚ ਤੇ ਜਿਹੜੇ ਲੋਕ ਉਹਨਾਂ ਨੂੰ ਮੈਂ ਵਾਰਨ ਵੀ ਕਰਦਾ ਜਿਹਦੇ ਬੱਚਿਆਂ ਦੀ ਘਰ ਵਿੱਚ ਜਾਂ ਇੰਡਸਟਰੀ ਵਿੱਚ ਚਾਈਲਡ ਲੇਬਰ ਜਿਨਾ ਤੋਂ ਕਰਾਉਂਦੇ ਆ ਉਹਨਾਂ ਵਾਸਤੇ ਬਹੁਤ ਸਖਤ ਸਜ਼ਾਵਾਂ ਲਿਖੀਆਂ ਗਈਆਂ ਨੇ ਲੇਬਰ ਸਸਤੀ ਹੈ ਲੇਕਿਨ ਅਸੀਂ ਆਪਣੇ ਭਵਿੱਖ ਖਰਾਬ ਨਹੀਂ ਕਰ ਸਕਦੇ ਹਰ ਬੱਚੇ ਦਾ ਪੜਨ ਦਾ ਜ਼ਿੰਦਗੀ ਜੀਣ ਦਾ ਹੱਕ ਹੈ ਸਰ ਕਿੰਨੇ ਬੱਚੇ ਨੇ ਰਜਿਸਟਰ ਕੀਤਾ ਜੀ ਇੱਥੇ ਕੈਂਪ ਵਿੱਚ ਇਹਦੇ ਵਿੱਚ ਹੁਣ ਤੱਕ 200 ਬੱਚੇ ਔਰ ਉਹਨਾਂ ਦੀ ਫੈਮਲੀਆਂ ਆ ਚੁੱਕੇ ਨੇ ਔਰ ਹੋਰ ਰਜਿਸਟਰਡ ਹੋ ਚੁੱਕੇ ਨੇ ਔਰ ਹੋਰ ਆ ਰਹੇ ਨੇ ਇਹਨਾਂ ਕੇ ਜਿਹੜਾ ਚਾਹੋਗੇ ਜੀ ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਮੈਂ ਸਨੇਹਾ ਦੇਣਾ ਚਾਹੂੰਗਾ ਕਿ ਜ਼ਿੰਦਗੀ ਜਿਹੜੀ ਹੈ ਇੱਕ ਵਾਰ ਮਿਲਨੀ ਹੈ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਉੱਤੇ ਖਿਲਵਾੜ ਨਹੀਂ ਹੋਣਾ ਚਾਹੀਦਾ ਤੁਹਾਡੇ ਆਪਸ ਵਿੱਚ ਕੁਝ ਮਾਮਲੇ ਨੇ ਉਹ ਬੱਚਿਆਂ ਨੂੰ ਅਫੈਕਟ ਨਹੀਂ ਕਰਨੇ ਚਾਹੀਦੇ ਮੈਂ ਪੇਰੈਂਟਸ ਤੋਂ ਇਲਾਵਾ ਮੈਂ ਆਮ ਲੋਕਾਂ ਨੂੰ ਵੀ ਕਹਿਣਾ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਬਹੁਤ ਧਿਆਨ ਰੱਖਦੇ ਹਾਂ ਲੇਕਿਨ ਆਪਣੀ ਰਿਸਪਾਂਸਿਬਿਲਟੀ ਬਣਦੀ ਹੈ ਕਿ ਆਂਡ ਗੋਣ ਦੇ ਬੱਚਿਆਂ ਦਾ ਵੀ ਧਿਆਨ ਰੱਖੀਏ ਕਿਉਂਕਿ ਆਪਾਂ ਸੋਸਾਇਟੀ ਨੂੰ ਅੱਗੇ ਲੈ ਕੇ ਜਾਣਾ ਹੁਣ ਅਸੀਂ ਛੱਡ ਦਈਏ ਕਿ ਇਹਦਾ ਆ ਧਰਮ ਆ ਇਹਦੀ ਆ ਕਾਸਟ ਆ ਆ ਇਹਦਾ ਰੀਜਨ ਹੈ オリジナル ਜਿਹੜੀਆਂ ਚੀਜ਼ਾਂ ਹੈ ਖਤਮ ਹੋ ਚੁੱਕੀਆਂ ਆ ਇੱਕ ਦੇਸ਼ ਜਿਹੜਾ ਕਿ ਪੂਰੇ ਦੁਸ਼ਮਣਾਂ ਕਿਰਿਆ ਹੋਇਆ ਔਰ ਸਾਡਾ ਕੰਪੀਟੀਸ਼ਨ ਇਸ ਵੇਲੇ ਕਿਨ ਨਾਲ ਹੈ ਚਾਈਨਾ ਨਾਲ ਹੈ ਖੋਰ ਬਹੁਤ ਵੱਡੀਆਂ ਤਾਕਤਾਂ ਨਾਲ ਹੈ ਅਸੀਂ ਖਿੰਡ ਜਾਾਂਗੇ ਜਿੰਨੀ ਦੇਰ ਤੱਕ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦਾ ਇੱਕ ਸੁਸਾਇਟੀ ਵਿੱਚ ਇੱਕ ਸਪੈਸ਼ਲ ਉਹਨਾਂ ਨੂੰ ਰਾਜਿਆਂ ਵਾਂਗ ਨਹੀਂ ਪਾਲਦੇ ਔਰ ਇੱਕ ਸੁਸਾਇਟੀ ਵਿੱਚ ਉਹਨਾਂ ਨੂੰ ਇੱਕ ਬਾਦਸ਼ਾਹ ਨਹੀਂ ਬਣਾਉਂਦੇ ਤੇ ਉਹ ਅੱਗੇ ਵੀ ਸਾਨੂੰ ਹੀ ਬਾਦਸ਼ਾਹ ਬਣਾਣਗੇ ਬਾਦਸ਼ਾਹਾਂ ਰੱਖਣਗੇ ਆਪਣੇ ਬਜ਼ੁਰਗ ਪੇਰੈਂਟਸ ਨੂੰ ਵੀ ਸੁਸਾਇਟੀ ਨੂੰ ਵੀ ਐਸੇ ਕੈਂਪ ਜਿਹੜੇ ਕਿ ਬਹੁਤ ਲੰਬੇ ਅੰਤਰਾਲ ਬਾਅਦ ਲੱਗਦੇ ਨੇ ਇਸੇ ਬਾਰੇ ਕੀ ਕਹਿੰਦੇ ਇੱਕ ਕੈਂਪ ਲੱਗਣਾ ਮੇਰੇ ਹਿਸਾਬ ਨਾਲ ਦੁਰਭਾਗਿਆ ਪੂਰਵਕ ਹੈ ਕਿਉਂਕਿ ਜਦੋਂ ਡਿਸਟ੍ਰਿਕਟਸ ਵਿੱਚ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਰਡਰਸ ਹੋਏ ਨੇ ਔਰ ਸੀਐਮ ਸਾਹਿਬ ਨੇ ਵੀ ਸਪੈਸ਼ਲ ਆਰਡਰ ਕੱਢੇ ਨੇ ਵੀ ਸਾਰੇ ਡਿਸਟ੍ਰਿਕਟਸ ਜਾ ਕੇ ਸਬ ਡਿਵੀਜ਼ਨਸ ਜਾ ਕੇ ਤਹਿਸੀਲ ਬਲਾਕਸ ਜਾ ਕੇ ਕੈਂਪ ਲਗਾ ਕੇ ਤੇ ਤੁਸੀਂ ਇਹ ਚੀਜ਼ਾਂ ਨਾਨੋਮੈਲਿਟੀਆਂ ਦੂਰ ਕਰਨੀਆਂ ਜੇ ਹੁਣ ਵੀ 200 ਬੱਚੇ ਆਏ ਨੇ ਇਹ ਕੈਂਪ ਦੀ ਫੇਲਿਅਰ ਹੈ ਇਹ ਕੈਂਪ ਦੀ ਸਕਸੈਸ ਨਹੀਂ ਹੈ ਕੈਂਪ ਦੀ ਸਕਸੈਸ ਉਦੋਂ ਹੋਏਗੀ ਜਦੋਂ ਉੱਥੇ ਕੋਈ ਵੀ ਨਹੀਂ ਆਏਗਾ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ दैनिक सवेरा टीवी YouTube Facebook Instagram X और WhatsApp चैनल पर